ਸਾਡੀ ਮਾਰਚ ਤੇ ਅੜੀ ਹੋਈ ਸੀ ਗੱਲ, ਉਹ ਮਾਰਚ ਤੇ ਸਾਡੀ ਸਹਿਮਤੀ ਬਣ ਗਈ। ਸਾਡਾ ਮਾਰਚ ਇੱਕ ਡੈਪੂਟੇਸ਼ਨ 1000 ਬੰਦੇ ਦਾ ਡੈਪੂਟੇਸ਼ਨ ਸਾਡਾ ਇੱਥੋਂ ਜਾਊਗਾ, ਉਹ ਮਟਕਾ ਚੌਂਕ ਤੱਕ ਜਾਊਗਾ। ਮਟਕਾ ਚੌਂਕ ਤੇ ਅਸੀਂ ਮਤਲਬ ਸਟੇ ਕਰਾਂਗੇ। ਉੱਥੇ ਜਿਹੜਾ ਉਹਨਾਂ ਦਾ ਕੋਈ ਆਪੋਜੀਸ਼ਨ ਦਾ ਲੀਡਰ ਜਾਂ ਦੂਜਾ ਲੀਡਰ ਕੋਈ ਮੰਗ ਪੱਤਰ ਲੈਣਾ।
ਕਿੰਨੇ ਵਜੇ ਜਾਏਗਾ ਇਹ ਮਾਰਚ?
ਅਸੀਂ 3:30 ਵਜੇ।
ਪਹਿਲਾਂ ਵਜੇ ਮਾਰਚ ਕਰੋਗੇ?
3:30 ਵਜੇ।
ਜਿਹੜਾ ਕਿਹਾ ਸੀ ਵੀ ਅੱਗੇ ਵਿਧਾਨ ਸਭਾ ਤੱਕ ਜਾਣਾ, ਹੁਣ ਸਹਿਮਤੀ ਬਣ ਗਈ, ਉਹ ਸਿਰਫ ਮਟਕਾ ਚੌਕ ਤੱਕ ਜਾਣਾ?
ਅਸੀਂ ਸਾਡਾ ਪਹਿਲਾਂ ਵੀ ਇਹ ਨਹੀਂ ਸੀ ਵਿਧਾਨ ਸਭਾ ਦੇ ਅੰਦਰ ਜਾਣਾ, ਇਹ ਨਹੀਂ ਸੀ ਸਾਡਾ ਵਿਧਾਨ ਸਭਾ। ਅਸੀਂ ਉਹਨਾਂ ਦੇ ਮੰਗ ਪੱਤਰ ਦੇਣਾ, ਉਹਨਾਂ ਦੇ ਜਮਾ ਨੇੜੇ ਜਾਣਾ ਚਾਹੁੰਦੇ ਸੀਗੇ। ਚਲੋ ਡਾਇਲੌਗ ਤੋਂ ਬਾਅਦ, ਲੰਮੀ ਗੱਲਬਾਤ ਤੋਂ ਬਾਅਦ ਇਹ ਤੇ ਸਹਿਮਤੀ ਬਣ ਗਈ ਮਟਕਾ ਚੌਕ ਤੱਕ।
11 ਕਿਹੜੇ ਕਿਹੜੇ
ਜਿਹੜੀ ਸਾਡਾ ਇਹ ਸੀ, ਸਾਡਾ ਮਾਰਚ ਕਰਨ ਦਾ ਵੱਧ ਸੀਗਾ, ਮਾਰਚ ਵਾਲਾ ਸੀ ਸਾਡਾ ਵਿਧਾਨ ਸਭਾ ਤਾਂ ਉਹ ਅਸੀਂ ਆਪਣੀ ਗੱਲ
ਵਿਧਾਨ ਸਭਾ ਵੱਲੋਂ
ਪੈਦਲ ਜਾਵਾਂਗੇ ਜੀ, ਪੈਦਲ। ਹਾਂ ਜੀ, ਹਾਂ ਜੀ, 1000 ਬੰਦਾ। ਸਾਡੀ ਮਾਰਚ ਤੇ ਅੜੀ ਹੋਈ ਸੀ ਗੱਲ, ਉਹ ਮਾਰਚ ਤੇ ਸਾਡੀ ਸਹਿਮਤੀ ਬਣ ਗਈ। ਸਾਡਾ ਮਾਰਚ ਇੱਕ ਡੈਪੂਟੇਸ਼ਨ 1000 ਬੰਦੇ ਦਾ ਡੈਪੂਟੇਸ਼ਨ ਸਾਡਾ ਇੱਥੋਂ ਜਾਊਗਾ, ਉਹ ਮਟਕਾ ਚੌਂਕ ਤੱਕ ਜਾਊਗਾ। ਮਟਕਾ ਚੌਂਕ ਤੇ ਅਸੀਂ ਮਤਲਬ ਸਟੇ ਕਰਾਂਗੇ। ਉੱਥੇ ਜਿਹੜਾ ਉਹਨਾਂ ਦਾ ਕੋਈ ਆਪੋਜੀਸ਼ਨ ਦਾ ਲੀਡਰ ਜਾਂ ਦੂਜਾ ਲੀਡਰ ਕੋਈ ਮੰਗ ਪੱਤਰ ਲੈਣਾ।
ਕਿੰਨੇ ਵਜੇ ਜਾਏਗਾ ਇਹ ਮਾਰਚ?
ਅਸੀਂ 3:30 ਵਜੇ।
ਪਹਿਲਾਂ ਵਜੇ ਮਾਰਚ ਕਰੋਗੇ?
3:30 ਵਜੇ।
ਜਿਹੜਾ ਕਿਹਾ ਸੀ ਵੀ ਅੱਗੇ ਵਿਧਾਨ ਸਭਾ ਤੱਕ ਜਾਣਾ, ਹੁਣ ਸਹਿਮਤੀ ਬਣ ਗਈ, ਉਹ ਸਿਰਫ ਮਟਕਾ ਚੌਕ ਤੱਕ ਜਾਣਾ?
ਅਸੀਂ ਸਾਡਾ ਪਹਿਲਾਂ ਵੀ ਇਹ ਨਹੀਂ ਸੀ ਵਿਧਾਨ ਸਭਾ ਦੇ ਅੰਦਰ ਜਾਣਾ, ਇਹ ਨਹੀਂ ਸੀ ਸਾਡਾ ਵਿਧਾਨ ਸਭਾ। ਅਸੀਂ ਉਹਨਾਂ ਦੇ ਮੰਗ ਪੱਤਰ ਦੇਣਾ, ਉਹਨਾਂ ਦੇ ਜਮਾ ਨੇੜੇ ਜਾਣਾ ਚਾਹੁੰਦੇ ਸੀਗੇ। ਚਲੋ ਡਾਇਲੌਗ ਤੋਂ ਬਾਅਦ, ਲੰਮੀ ਗੱਲਬਾਤ ਤੋਂ ਬਾਅਦ ਇਹ ਤੇ ਸਹਿਮਤੀ ਬਣ ਗਈ ਮਟਕਾ ਚੌਂਕ ਤੱਕ।
11 ਕਿਹੜੇ ਕਿਹੜੇ
ਜਿਹੜੀ ਸਾਡਾ ਇਹ ਸੀ, ਸਾਡਾ ਮਾਰਚ ਕਰਨ ਦਾ ਵੱਧ ਸੀਗਾ, ਮਾਰਚ ਵਾਲਾ ਸੀ ਸਾਡਾ ਵਿਧਾਨ ਸਭਾ ਤਾਂ ਉਹ ਅਸੀਂ ਆਪਣੀ ਗੱਲ
ਵਿਧਾਨ ਸਭਾ ਵੱਲੋਂ
ਪੈਦਲ ਜਾਵਾਂਗੇ ਜੀ, ਪੈਦਲ। ਹਾਂ ਜੀ, ਹਾਂ ਜੀ, 1000 ਬੰਦਾ। ਸਾਡੀ ਮਾਰਚ ਤੇ ਅੜੀ ਹੋਈ ਸੀ ਗੱਲ, ਉਹ ਮਾਰਚ ਤੇ ਸਾਡੀ ਸਹਿਮਤੀ ਬਣ ਗਈ। ਸਾਡਾ ਮਾਰਚ ਇੱਕ ਡੈਪੂਟੇਸ਼ਨ 1000 ਬੰਦੇ ਦਾ ਡੈਪੂਟੇਸ਼ਨ ਸਾਡਾ ਇੱਥੋਂ ਜਾਊਗਾ, ਉਹ ਮਟਕਾ ਚੌਂਕ ਤੱਕ ਜਾਊਗਾ। ਮਟਕਾ ਚੌਂਕ ਤੇ ਅਸੀਂ ਮਤਲਬ ਸਟੇ ਕਰਾਂਗੇ। ਉੱਥੇ ਜਿਹੜਾ ਉਹਨਾਂ ਦਾ ਕੋਈ ਆਪੋਜੀਸ਼ਨ ਦਾ ਲੀਡਰ ਜਾਂ ਦੂਜਾ ਲੀਡਰ ਕੋਈ ਮੰਗ ਪੱਤਰ ਲੈਣਾ।
ਕਿੰਨੇ ਵਜੇ ਜਾਏਗਾ ਇਹ ਮਾਰਚ?
ਅਸੀਂ 3:30 ਵਜੇ।
ਪਹਿਲਾਂ ਵਜੇ ਮਾਰਚ ਕਰੋਗੇ?
3:30 ਵਜੇ।
ਜਿਹੜਾ ਕਿਹਾ ਸੀ ਵੀ ਅੱਗੇ ਵਿਧਾਨ ਸਭਾ ਤੱਕ ਜਾਣਾ, ਹੁਣ ਸਹਿਮਤੀ ਬਣ ਗਈ, ਉਹ ਸਿਰਫ ਮਟਕਾ ਚੌਕ ਤੱਕ ਜਾਣਾ?
ਅਸੀਂ ਸਾਡਾ ਪਹਿਲਾਂ ਵੀ ਇਹ ਨਹੀਂ ਸੀ ਵਿਧਾਨ ਸਭਾ ਦੇ ਅੰਦਰ ਜਾਣਾ, ਇਹ ਨਹੀਂ ਸੀ ਸਾਡਾ ਵਿਧਾਨ ਸਭਾ। ਅਸੀਂ ਉਹਨਾਂ ਦੇ ਮੰਗ ਪੱਤਰ ਦੇਣਾ, ਉਹਨਾਂ ਦੇ ਜਮਾ ਨੇੜੇ ਜਾਣਾ ਚਾਹੁੰਦੇ ਸੀਗੇ। ਚਲੋ ਡਾਇਲੌਗ ਤੋਂ ਬਾਅਦ, ਲੰਮੀ ਗੱਲਬਾਤ ਤੋਂ ਬਾਅਦ ਇਹ ਤੇ ਸਹਿਮਤੀ ਬਣ ਗਈ ਮਟਕਾ ਚੌਂਕ ਤੱਕ।
11 ਕਿਹੜੇ ਕਿਹੜੇ
ਜਿਹੜੀ ਸਾਡਾ ਇਹ ਸੀ, ਸਾਡਾ ਮਾਰਚ ਕਰਨ ਦਾ ਵੱਧ ਸੀਗਾ, ਮਾਰਚ ਵਾਲਾ ਸੀ ਸਾਡਾ ਵਿਧਾਨ ਸਭਾ ਤਾਂ ਉਹ ਅਸੀਂ ਆਪਣੀ ਗੱਲ
ਵਿਧਾਨ ਸਭਾ ਵੱਲੋਂ
ਪੈਦਲ ਜਾਵਾਂਗੇ ਜੀ, ਪੈਦਲ। ਹਾਂ ਜੀ, ਹਾਂ ਜੀ, 1000 ਬੰਦਾ। ਸਾਡੀ ਮਾਰਚ ਤੇ ਅੜੀ ਹੋਈ ਸੀ ਗੱਲ, ਉਹ ਮਾਰਚ ਤੇ ਸਾਡੀ ਸਹਿਮਤੀ ਬਣ ਗਈ। ਸਾਡਾ ਮਾਰਚ ਇੱਕ ਡੈਪੂਟੇਸ਼ਨ 1000 ਬੰਦੇ ਦਾ ਡੈਪੂਟੇਸ਼ਨ ਸਾਡਾ ਇੱਥੋਂ ਜਾਊਗਾ, ਉਹ ਮਟਕਾ ਚੌਂਕ ਤੱਕ ਜਾਊਗਾ। ਮਟਕਾ ਚੌਂਕ ਤੇ ਅਸੀਂ ਮਤਲਬ ਸਟੇ ਕਰਾਂਗੇ। ਉੱਥੇ ਜਿਹੜਾ ਉਹਨਾਂ ਦਾ ਕੋਈ ਆਪੋਜੀਸ਼ਨ ਦਾ ਲੀਡਰ ਜਾਂ ਦੂਜਾ ਲੀਡਰ ਕੋਈ ਮੰਗ ਪੱਤਰ ਲੈਣਾ।
ਕਿੰਨੇ ਵਜੇ ਜਾਏਗਾ ਇਹ ਮਾਰਚ?
ਅਸੀਂ 3:30 ਵਜੇ।
3:30 ਵਜੇ ਮਾਰਚ ਕਰੋਗੇ?
ਪਹਿਲਾਂ ਜਿਹੜਾ ਕਿਹਾ ਸੀ ਵੀ ਅੱਗੇ ਵਿਧਾਨ ਸਭਾ ਤੱਕ ਜਾਣਾ, ਹੁਣ ਸਹਿਮਤੀ ਬਣ ਗਈ, ਸਿਰਫ ਮਟਕਾ ਚੌਕ ਤੱਕ ਜਾਣਾ।
3:30 ਵਜੇ ਬਾਅਦ ਅਸੀਂ ਸਾਡਾ ਪਹਿਲਾਂ ਵੀ ਇਹ ਨਹੀਂ ਸੀ ਵਿਧਾਨ ਸਭਾ ਦੇ ਅੰਦਰ ਜਾਣਾ, ਇਹ ਨਹੀਂ ਸੀ ਸਾਡਾ। ਵਿਧਾਨ ਸਭਾ ਅਸੀਂ ਉਹਨਾਂ ਦੇ ਮੰਗ ਪੱਤਰ ਦੇਣਾ, ਉਹਨਾਂ ਦੇ ਜਮਾ ਨੇੜੇ ਜਾਣਾ ਚਾਹੁੰਦੇ ਸੀਗੇ। ਚਲੋ ਡਾਇਲੌਗ ਤੋਂ ਬਾਅਦ, ਲੰਮੀ ਗੱਲਬਾਤ ਤੋਂ ਬਾਅਦ ਇਹ ਤੇ ਸਹਿਮਤੀ ਬਣ ਗਈ ਮਟਕਾ ਚੌਕ ਤੱਕ।
11 ਕਿਹੜੇ ਕਿਹੜੇ ਕਿਹੜੇ
ਜਿਹੜੀ ਸਾਡਾ ਇਹ ਸੀ, ਸਾਡਾ ਮਾਰਚ ਕਰਨ ਦਾ ਬੱਦ ਸੀਗਾ, ਮਾਰਚ ਵਾਲਾ ਸੀ ਸਾਡਾ ਵਿਧਾਨ ਸਭਾ ਦਾ, ਉਹ ਅਸੀਂ ਆਪਣੀ ਗੱਲ ਤੇ
ਵਿਧਾਨ ਸਭਾ ਵੱਲ।
ਪੈਦਲ ਜਾਵਾਂਗੇ ਜੀ, ਪੈਦਲ। ਹਾਂ ਜੀ, ਹਾਂ ਜੀ, 1000 ਬੰਦਾ।